ਆਖਿਆ ਵੀ ਚਲੋ ਕੋਈ ਨਹੀਂ, ਸਾਈ ਹੁੰਦਾ, ਆਟੋ ਵਾਲੇ ਹੁੰਦੇ ਆ ਦੋ ਤਿੰਨ।
ਉਹ ਭਰਾਵਾ, ਤੈਨੂੰ ਨਹੀਂ ਪਤਾ ਸੀ ਸਵੇਰੇ ਇੰਨਾ ਟਸ਼ਨ ਮਾਰਦੀਆਂ ਆਈਆਂ।
ਨਰੇਸ਼ ਤਿੰਨ ਆਏ ਸੀ, ਤਿੰਨ ਆਏ ਸੀ, ਉਹ ਵਿਚਾਰੇ ਭੱਜ ਗਏ।
ਕੰਜਰਾਂ ਨੇ ਉਹਨਾਂ ਨੇ ਵੀ ਨੀ ਕਿਹਾ ਮੈਡਮ ਛੱਡਿਓ ਨੇ ਆਏ। ਇਹ ਦੇਖੀ ਤਾਂ ਜਾਂਦੇ ਸੀ ਵੈਸੇ, ਹੱਸਦੇ ਹੋਣੇ ਵੀ ਆਹ ਦੇਖ ਬੈਠ ਗਈ ਆਟੋ।
ਦੇਖੀ ਜਾਂਦੇ ਸੀ, ਕਹਿੰਦੇ ਹੁਣ ਆਟੋ 'ਚ ਬੈਠੀ ਆ ਤਾਂ।
ਇੰਨੀਆਂ ਫੁਕਰੀਆਂ ਮਾਰਦੀਆਂ ਸੀ। ਮੈਂ ਤੂੰ ਤਾਂ ਬਸ ਇਹੋ ਜਿਹੇ ਕੰਮ ਕਰਦੀ ਆ। ਹੁਣ ਕਰਾ ਲੈਣੀ ਸੀ ਓਲਾ ਟਾਈਮ।
ਯਾਰ ਆਇਆ ਹੀ ਨਹੀਂ, ਉਹਨੂੰ ਪਤਾ ਨਹੀਂ ਲੱਗਿਆ ਕਿੱਥੇ ਆਉਣਾ, ਮੈਂ ਕੀ ਕਰਾਂ ਹੁਣ।
ਸਾਰੀ ਟੌਰ ਚ ਪਾਣੀ ਪਾਤਾ ਤੂੰ ਤਾਂ ਭੈਣਾ। ਜਾਂਦੇ ਵੇਲੇ ਮੈਂ ਮੈਂ ਸਾੜੀ ਲਾ ਕੇ ਕਿਤੇ ਆਟੋ 'ਚ ਬੈਠਣਾ ਸੀ, ਚੜੇਲ ਨਾ ਹੋਵੇ ਤਾਂ। ਹਾਂ,
ਨਾ ਜਦੋਂ ਇਹੋ ਜਿਹਾ ਕੰਮ ਹੋਵੇ ਨਾ, ਜੇ ਭਾਈ ਐਵੇਂ ਦੇ ਫੋਨ ਲਾ ਕੇ ਫੋਨ ਲਾ ਕੇ, ਹਾਂਜੀ ਡਿਊਟੀ ਮੈਂ ਹੁਣੇ ਆਈ, ਆਟੋ ਤੇ ਆਈ, ਗੱਡੀ ਨੂੰ ਛੱਡੋ, ਗੱਡੀ ਨੂੰ ਛੱਡੋ, ਗੱਡੀ
ਅੱਛਾ, ਤੇਰੀ ਵੀ ਗੁੱਸੇ
ਓਏ ਮੈਂ ਸਵੇਰੇ ਹੀਰੋਇਨ ਬਣੇ ਸੀ, ਹੁਣ ਮੰਜੁਲਿਕਾ ਬਣ ਜਾਣਾ, ਮੰਜੁਲਿਕਾ।
ਗੱਡੀ ਨੂੰ ਛੱਡੋ, ਅਸੀਂ ਹੁਣੇ ਆਏ ਆ।
ਗੱਡੀ ਛੱਡੋ ਤੁਸੀਂ, ਮੈਂ ਆਟੋ ਤੇ ਆਉਂਦੀ, ਮੈਂ ਹੁਣੇ ਪਹੁੰਚੀ, ਹੁਣੇ ਪਹੁੰਚੀ, ਦੋ ਮਿੰਟ ਚ।
ਹਾਏ ਰੱਬਾ,
ਹਾਂ।
ਹਾਂ, ਹਵਾ ਫਾਰ ਜਿਹੜੇ ਵੀ ਦੇਖਣਾ ਹੈ, ਮੈਡਮ ਸਾੜੀ ਲਾ ਕੇ ਆਟੋ 'ਚ ਬੈਠੀ ਆ, ਇਹ ਜ਼ਿਆਦਾ ਹੀ ਕੁਛ ਹੀਰੋਇਨ ਬਣੀ ਫਿਰਦੀ ਆ।
ਭੈਣੇ ਬਾਹਰ ਚੱਲ ਵੀ।
ਹਾਏ ਹਾਏ ਰੱਬਾ।